ਗੱਲ ਕਰੀਏ ਇਸ ਚੈਪਟਰ ਦੇ ਮੋਸਟ ਇੰਪੋਰਟੈਂਟ ਟੌਪਿਕ ਦੀ। ਚੈਪਟਰ ਦਾ ਨਾਮ ਹੀ ਸੀਗਾ ਕੰਜ਼ਿਊਮਰ ਇਕੁਇਲਿਬ੍ਰੀਅਮ, ਜਿਹਦੇ ਵਿੱਚ ਆਪਾਂ ਸ਼ੁਰੂਆਤ ਕਰਦੇ ਆਏ ਹਾਂ ਯੂਟਿਲਿਟੀ ਤੋਂ। ਫਿਰ ਹੁਣ ਇਸ ਬਾਰੇ ਗੱਲ ਹੋ ਸਕਦੀ ਹੈ। ਬੇਸਿਕਲੀ ਦੇਖੋ, ਕੰਜ਼ਿਊਮਰ ਇਕੁਇਲਿਬ੍ਰੀਅਮ ਉਹ ਸਟੇਜ ਹੈ ਜਿੱਥੇ ਕੰਜ਼ਿਊਮਰ ਨੂੰ ਮੈਕਸਿਮਮ ਸੈਟੀਸਫੈਕਸ਼ਨ ਮਿਲ ਰਹੀ ਹੈ। ਐਸੀ ਸਟੇਜ, ਐਸਾ ਪੜਾਅ ਜਿੱਥੇ ਆ ਕੇ ਉਹ ਕਹਿ ਰਿਹਾ ਵੀ ਮੈਂ ਬਹੁਤ ਖੁਸ਼ ਹਾਂ, ਮੈਂ ਮੋਸਟ ਸੈਟੀਸਫਾਈਡ ਹਾਂ, ਠੀਕ, ਮੈਂ ਪੂਰਾ ਸੰਤੁਸ਼ਟ ਹਾਂ। ਟੈਕਨੀਕਲ ਲੈਂਗੁਏਜ ਦੇਖਿਓ sir. It refers to a situation wherein a consumer gets maximum satisfaction. Maximum satisfaction ਮਿਲ ਰਹੀ ਹੈ। ਅੱਗੇ ਹੈ out of his given income. ਜਿੰਨੀ ਕੁ ਮਤਲਬ ਉਹਦੀ ਕਮਾਈ ਸੀਗੀ, ਉਸ ਕਮਾਈ ਦੇ ਵਿੱਚੋਂ ਜਿੰਨਾ ਖਰਚਾ ਕਰ ਸਕਦਾ ਸੀਗਾ, ਉਸ ਖਰਚੇ ਨਾਲ ਜੋ ਉਹਨੂੰ ਬੈਸਟ ਮਿਲ ਸਕਦਾ ਸੀ, ਉਹਨੂੰ ਉਹ ਬੈਸਟ ਮਿਲਿਆ ਹੈ। ਐਂਡ ਉਹ ਇੱਕ ਐਸੀ ਸਿਚੁਏਸ਼ਨ ਹੈ, ਐਸਾ ਇੱਕ ਸਟੈਪ ਹੈ, ਇੱਕ ਐਸੀ ਪੋਜੀਸ਼ਨ ਹੈ ਜਿੱਥੇ ਉਹਦੇ ਕੋਈ ਟੈਂਡੈਂਸੀ ਨਹੀਂ ਹੈ। ਟੈਂਡੈਂਸੀ ਦਾ ਮਤਲਬ ਲਾ ਲਓ ਉਹਦੀ ਕੋਈ ਇੱਛਾ ਨਹੀਂ ਹੈ, ਕੋਈ ਡਿਜ਼ਾਇਰ ਨਹੀਂ ਹੈ to make any change in his existing expenditure. ਜਿੱਥੇ ਜਿਸ ਪੁਆਇੰਟ ਤੱਕ ਉਹ ਖਰਚਾ ਕਰ ਰਿਹਾ, ਉਸ ਪੁਆਇੰਟ ਤੋਂ ਨਾ ਉਹਨੂੰ ਅੱਗੇ ਜਾਣ ਦਾ ਸ਼ੌਂਕ ਹੈ, ਨਾ ਉਹਨੂੰ ਪਿੱਛੇ ਜਾਣ ਦਾ ਸ਼ੌਂਕ ਹੈ। ਕਿਸੇ ਨੂੰ 20 ਰੁਪਏ ਖਰਚਾ ਕਰਕੇ, ਕਿਸੇ ਨੂੰ 40 ਰੁਪਏ ਖਰਚਾ ਕਰਕੇ, ਕਿਸੇ ਨੂੰ 100 ਰੁਪਏ ਖਰਚਾ ਕਰਕੇ ਸ਼ਾਇਦ ਖੁਸ਼ੀ ਮਿਲ ਸਕਦੀ ਹੈ। ਇੱਥੇ ਬਸ ਪੁਆਇੰਟ ਦੀ ਗੱਲ ਇਹ ਹੋ ਰਹੀ ਹੈ ਕਿ ਜਿਹੜਾ ਉਹ ਖਰਚਾ ਕਰ ਰਿਹਾ, ਉਹ ਪੁਆਇੰਟ ਉਹਦੇ ਲਈ ਬੈਸਟ ਹੈ। ਨਾ ਤਾਂ ਉਸ ਜਗ੍ਹਾ ਤੋਂ ਖਰਚਾ ਆਪਣਾ ਵਧਾਉਣਾ ਚਾਹੁੰਦਾ, ਨਾ ਉਸ ਜਗ੍ਹਾ ਤੋਂ ਖਰਚਾ ਘਟਾਉਣਾ ਚਾਹੁੰਦਾ। ਉਹਦੇ ਲਈ ਉਹ ਪੋਜੀਸ਼ਨ ਬੈਸਟ ਹੈ। ਇਹਨੂੰ ਬੋਲਦੇ ਆ ਕੰਜ਼ਿਊਮਰਸ ਇਕੁਇਲਿਬ੍ਰੀਅਮ। ਦੋਨੋਂ ਗੱਲਾਂ ਸਮਝ ਆ ਗਈਆਂ? ਮੈਕਸਿਮਮ ਸੈਟੀਸਫੈਕਸ਼ਨ ਮਿਲੂਗੀ ਤੇ ਉਹ ਉਸ ਜਗ੍ਹਾ ਨੂੰ ਛੱਡਣਾ ਨਹੀਂ ਚਾਹੇਗਾ। ਅੱਗੇ ਕੁਝ ਅਜ਼ੰਪਸ਼ਨਸ ਨੇ, ਬੜੀਆਂ ਪਿਆਰੀਆਂ, ਬੜੀਆਂ ਇੰਪੋਰਟੈਂਟ। ਦੇਖੋ, ਅਜ਼ੰਪਸ਼ਨਸ ਆਪਾਂ ਤਾਂ ਲੈਂਦੇ ਹਾਂ, ਪਹਿਲੇ ਗੱਲ ਸਮਝ ਲਓ, ਕਿਉਂਕਿ ਲਾਅ ਜਿਹੜਾ ਹੈ, ਇੱਕ ਤਰੀਕੇ ਦੇ ਜਿਹੜੇ ਰੂਲ ਨੇ ਨਾ, ਇਹ ਫੇਲ ਹੋ ਜਾਂਦੇ ਨੇ ਅਗਰ ਅਜ਼ੰਪਸ਼ਨਸ ਨਾ ਮੰਨ ਕੇ ਚੱਲੀਏ, ਕਿਉਂਕਿ ਕੁਝ ਸਿਚੁਏਸ਼ਨਸ ਉਲਟੀਆਂ ਵੀ ਆ ਜਾਂਦੀਆਂ ਨੇ। ਜਿਸ ਤਰ੍ਹਾਂ ਆਪਾਂ ਸਟੱਡੀ ਕਰ ਰਹੇ ਹਾਂ, ਅਗਰ ਸਿਚੁਏਸ਼ਨ ਕੋਈ ਬਹੁਤ ਯੂਨੀਕ ਤੇ ਰੇਅਰ ਆ ਗਈ, ਸ਼ਾਇਦ ਇਹ ਜਿਹੜਾ ਇਕੁਇਲਿਬ੍ਰੀਅਮ ਵਾਲੀ ਗੱਲ ਹੈ ਅਪਲਾਈ ਨਾ ਹੋਵੇ। ਠੀਕ? ਤਾਂ ਜ਼ਰਾ ਦੇਖੋ, ਇਕੁਇਲਿਬ੍ਰੀਅਮ ਕਿਸ ਹਿਸਾਬ ਨਾਲ ਆਇਆ ਹੈ, ਜਿਸ ਹਿਸਾਬ ਨਾਲ ਵੀ ਆਏਗਾ, ਉਹਦੇ ਵਾਸਤੇ ਕੁਝ ਅਜ਼ੰਪਸ਼ਨਸ ਨੇ। ਦੇਖਿਓ, ਅਜ਼ੰਪਸ਼ਨਸ ਬਹੁਤ ਇੰਪੋਰਟੈਂਟ ਹੈ। ਪਹਿਲੀ ਅਜ਼ੰਪਸ਼ਨ ਦੇਖਿਓ, ਰੈਸ਼ਨਲ ਕੰਜ਼ਿਊਮਰ। ਕੰਜ਼ਿਊਮਰ ਰੈਸ਼ਨਲ ਹੋਣਾ ਚਾਹੀਦਾ, ਸਿਆਣਾ ਹੋਣਾ ਚਾਹੀਦਾ। ਉਹਦਾ ਮੇਨ ਮੋਟਿਵ ਇਹ ਹੋਵੇ ਕਿ ਉਹਨੇ ਸੈਟੀਸਫੈਕਸ਼ਨ ਨੂੰ ਆਪਣਾ ਮੈਕਸਿਮਮ ਕਰਨਾ ਹੈ। ਉਹਨੇ ਚੀਜ਼ ਨਾਲ ਚਿੰਮੜਨਾ ਨਹੀਂ ਹੈਗਾ, ਉਹਨੇ ਚੀਜ਼ ਨਾਲ ਸ਼ੌਂਕ ਨਹੀਂ ਪੁਗਾਣੇ, ਉਹਨੇ ਚੀਜ਼ ਨੂੰ ਬਹੁਤਾ ਹੀ ਪਿਆਰ ਨਹੀਂ ਪਾਣਾ ਚੀਜ਼ ਦੇ ਨਾਲ, ਠੀਕ? ਉਹਨੇ ਬਸ ਇਹ ਦੇਖਣਾ ਕਿ ਜਿੰਨਾ ਉਹ ਮੈਂ ਚੀਜ਼ ਕੰਜ਼ਿਊਮ ਜ਼ਿਆਦਾ ਕਰੂੰਗਾ, ਉਨੀ ਮੈਨੂੰ ਸੈਟੀਸਫੈਕਸ਼ਨ ਜ਼ਿਆਦਾ ਮਿਲੇਗੀ। That's it.
ਉਹ ਵੀ ਇੱਕ ਲਿਮਿਟ ਤੱਕ, ਤੁਹਾਨੂੰ ਪਤਾ ਹੀ ਹੈ। ਦੂਜੀ ਗੱਲ, ਕਾਰਡੀਨਲ ਯੂਟਿਲਿਟੀ। ਮੈਂ ਤੁਹਾਨੂੰ ਦੱਸਿਆ ਸੀ ਚੈਪਟਰ ਦੀ ਸ਼ੁਰੂਆਤ 'ਚ ਦੋ ਤਰ੍ਹਾਂ ਦੀ ਯੂਟਿਲਿਟੀ ਹੁੰਦੀ ਹੈ, ਇੱਕ ਕਾਰਡੀਨਲ, ਇੱਕ ਆਰਡੀਨਲ। ਆਪਾਂ ਗੱਲ ਕਰਦੇ ਸੀਗੇ ਐਲਫਰਡ ਮਾਰਸ਼ਲ ਦੇ ਬਾਰੇ। ਇਹ ਸਾਰਾ ਚੈਪਟਰ ਸੀਗਾ ਐਲਫਰਡ ਮਾਰਸ਼ਲ ਦੇ ਹਿਸਾਬ ਨਾਲ, ਉਹਦੇ ਪੁਆਇੰਟ ਆਫ View ਦੇ ਨਾਲ ਯੂਟਿਲਿਟੀ ਦਾ। ਐਲਫਰਡ ਮਾਰਸ਼ਲ ਕਹਿੰਦਾ ਸੀਗਾ ਕਾਰਡੀਨਲ ਯੂਟਿਲਿਟੀ। ਦੂਜਾ ਸੀਗਾ ਪ੍ਰੋਫੈਸਰ ਹਿਕਸ। ਉਹ ਹਿਕਸ ਜਿਹੜਾ ਸੀਗਾ, ਉਹ ਉਸ ਹਿਸਾਬ ਨਾਲ ਕਹਿੰਦਾ ਸੀਗਾ ਕਿ ਆਰਡੀਨਲ ਯੂਟਿਲਿਟੀ ਵਰਤੋ ਤੁਸੀਂ, ਕਾਰਡੀਨਲ ਨਾ ਵਰਤੋ। ਤਾਂ ਇੱਥੇ ਆਪਣੀ ਅਜ਼ੰਪਸ਼ਨ ਚ ਕਾਰਡੀਨਲ ਹੈ ਜੀ, ਕਾਰਡੀਨਲ ਯੂਟਿਲਿਟੀ ਹੋਣੀ ਚਾਹੀਦੀ ਹੈ। ਮਤਲਬ ਉਹ ਯੂਟਿਲਿਟੀ ਜਿਸ ਨੂੰ ਮੈਜ਼ਰ ਕੀਤਾ ਜਾ ਸਕਦਾ ਸਿੰਪਲ ਨੰਬਰਸ 'ਚ, 1, 2, 3, 4, 10, 20, 30, 100, 200, 400, 900, ਕੁਝ ਵੀ ਹੋ ਸਕਦਾ। ਅੱਗੇ ਪੁਆਇੰਟ ਹੈਗਾ ਇੰਡੀਪੈਂਡੈਂਟ ਯੂਟਿਲਿਟੀ। ਯੂਟਿਲਿਟੀ ਜਿਹੜੀ ਹੈ ਉਹ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ। ਇੰਡੀਪੈਂਡੈਂਟ ਦਾ ਮਤਲਬ ਕੀ ਨਿਕਲਦਾ? ਸਿੰਗਲ ਕਮੋਡਿਟੀ ਜੋ ਉਸ ਨੂੰ ਆਪਾਂ ਯੂਜ਼ ਕਰ ਰਹੇ ਹਾਂ, ਵਰਤ ਰਹੇ ਹਾਂ, ਬਸ ਉਸ ਤੋਂ ਹੀ ਉਹਦੀ ਯੂਟਿਲਿਟੀ ਆਵੇ। ਉਹਦੀ ਯੂਟਿਲਿਟੀ ਦੀ ਜਿਹੜੀ ਆਪਣੀ ਕਹਿੰਦੇ ਆਪਾਂ ਉਹਦੇ ਵਿੱਚੋਂ ਯੂਟਿਲਿਟੀ ਆ ਰਹੀ ਹੈ, ਉਹ ਕਿਸੇ ਹੋਰ ਚੀਜ਼ ਤੇ ਡਿਪੈਂਡੈਂਟ ਨਹੀਂ ਹੋਣੀ ਚਾਹੀਦੀ। ਸਿਰਫ ਉਸੇ ਤੋਂ ਹੀ ਯੂਟਿਲਿਟੀ ਆ ਰਹੀ ਹੈ ਤੇ ਬਸ ਉਸ ਨੂੰ ਆਪਾਂ ਯੂਜ਼ ਕਰ ਰਹੇ ਹਾਂ। ਜਿਵੇਂ ਕਿ ਪੈਟਰੋਲ ਦੀ ਯੂਟਿਲਿਟੀ ਤਾਂ ਹੈ ਜੇ ਆਪਾਂ ਉਹਨੂੰ ਗੱਡੀ ਦੇ ਵਿੱਚ ਪਾਵਾਂਗੇ। ਸਪੋਜ਼ ਕਰੋ ਗੱਡੀ ਨਾ ਹੋਵੇ ਤਾਂ ਪੈਟਰੋਲ ਦੀ ਕੀ ਯੂਟਿਲਿਟੀ? ਤਾਂ ਐਸਾ ਨਹੀਂ ਹੋਣਾ ਚਾਹੀਦਾ ਕਿ ਕੋਈ ਐਸਾ ਪ੍ਰੋਡਕਟ ਬਾਰੇ ਆਪਾਂ ਗੱਲ ਕਰ ਲਈਏ ਕਿ ਜਿਹਦੀ ਯੂਟਿਲਿਟੀ ਇੰਡੀਪੈਂਡੈਂਟ ਨਾ ਹੋਵੇ ਜੀ। ਡਿਪੈਂਡੈਂਟ ਵਾਲੀ ਯੂਟਿਲਿਟੀ ਨਹੀਂ ਚਾਹੀਦੀ। ਯੂਟਿਲਿਟੀ ਮਸਟ ਬੀ ਇੰਡੀਪੈਂਡੈਂਟ, ਕਿ ਉਸ ਦਾ ਕਿਸੇ ਦੂਸਰੇ ਨਾਲ ਡਿਪੈਂਡੈਂਸੀ ਨਾ ਹੋਣੀ ਚਾਹੀਦੀ। ਠੀਕ, ਲਾਸਟ ਪੁਆਇੰਟ ਹੈ MU of M, marginal utility money ਦੀ, ਕਿਉਂਕਿ ਦੇਖੋ ਸਾਰਾ ਕੁਝ ਤਾਂ ਪੈਸੇ ਨਾਲ ਹੀ ਕੰਪੇਅਰ ਕਰਕੇ ਗੱਲ ਕਰਾਂਗੇ। ਤਾਂ MUM, marginal utility of money, ਆਪਾਂ ਕਨਸਟੈਂਟ ਮੰਨ ਕੇ ਚੱਲਦੇ ਹਾਂ, ਮਤਲਬ ਮਨੀ ਦੀ ਯੂਟਿਲਿਟੀ ਕਦੇ ਵੀ ਨਹੀਂ ਘਟੇਗੀ, ਇਹ ਮੰਨ ਕੇ ਚੱਲਾਂਗੇ। ਕਿਸੇ ਨੂੰ ਦੇਖੋ ਇੱਕ ਰੋਟੀ ਮਿਲ ਜੇ, ਦੂਜੀ ਰੋਟੀ ਮਿਲ ਜੇ, ਸਵਾਦ ਘਟੇਗਾ। ਤੀਜੀ ਰੋਟੀ ਮਿਲੇ, ਸਵਾਦ ਹੋਰ ਘਟੇਗਾ। ਚੌਥੀ ਰੋਟੀ ਤੋਂ ਬਾਅਦ ਤਾਂ ਬੰਦਾ ਰੱਜ ਜਾਏਗਾ। ਪਰ ਸੋਚ ਕੇ ਦੇਖੋ, ਕਿਸੇ ਨੂੰ ਪਹਿਲਾਂ 500 ਦਾ ਨੋਟ ਮਿਲਿਆ, ਫਿਰ ਦੂਜਾ 500 ਦਾ ਨੋਟ ਮਿਲਿਆ, ਫਿਰ ਤੀਜਾ ਮਿਲਿਆ, ਤੁਹਾਨੂੰ ਲੱਗਦਾ 500 ਦਾ ਨੋਟ ਦਾ ਸਵਾਦ ਘਟੇਗਾ? ਜਿੰਨੇ ਮਰਜ਼ੀ ਦੇ ਦਿਓ, ਨਹੀਂ ਘਟਦਾ ਸਵਾਦ। ਤਾਂ ਮਨੀ ਦੀ ਯੂਟਿਲਿਟੀ ਘਟਦੀ ਨਹੀਂ। ਆਪਾਂ ਇਹ ਮੰਨ ਕੇ ਵੀ ਚੱਲਣਾ ਹੈ ਕਿ ਉਹਦੀ ਯੂਟਿਲਿਟੀ ਜੋ ਹੈ ਉਹ ਕਨਸਟੈਂਟ ਰਹਿਣੀ ਹੈ। ਕੰਜ਼ਿਊਮਰ ਇਕੁਇਲਿਬ੍ਰੀਅਮ ਦੋ ਕੇਸਿਸ ਦੇ ਵਿੱਚ ਇਹਦਾ ਗੱਲ ਹੁੰਦੀ ਹੈ ਇਸ ਬਾਰੇ। ਪਹਿਲਾ ਹੈ ਜਦੋਂ ਆਪਾਂ ਇੱਕ ਕਮੋਡਿਟੀ ਦੀ ਗੱਲ ਕਰਦੇ ਹਾਂ, ਜਦੋਂ ਸਿਰਫ ਇੱਕ ਚੀਜ਼ ਦੇ ਬਾਰੇ ਆਪਾਂ ਗੱਲ ਕਰਕੇ ਕੰਜ਼ਿਊਮਰ ਦਾ ਇਕੁਇਲਿਬ੍ਰੀਅਮ ਸ਼ੋ ਕਰਨਾ ਹੈ। ਫਸਟ ਕੇਸ ਨੂੰ ਬੋਲਦੇ ਹਾਂ consumer is equilibrium in one commodity case. ਹੁਣ ਦੇਖੋ, ਜਦੋਂ ਵੀ ਕੰਜ਼ਿਊਮਰ ਦੇ ਇਕੁਇਲਿਬ੍ਰੀਅਮ ਦੀ ਗੱਲ ਕਰਾਂਗੇ, ਆਪਾਂ ਗੱਲ ਕਰ ਰਹੇ ਹਾਂ ਇੱਕ ਐਸੇ ਪੁਆਇੰਟ ਦੀ ਜਿੱਥੇ ਉਹ ਜਾ ਕੇ ਉਸ ਨੂੰ ਸੈਟੀਸਫੈਕਸ਼ਨ ਮੈਕਸਿਮਮ ਮਿਲੇਗੀ ਤੇ ਉਸ ਤੋਂ ਬਾਅਦ ਉਸ ਪੁਆਇੰਟ ਤੋਂ ਉਹ ਅੱਗੇ ਨਹੀਂ ਜਾਏਗਾ, ਨਾ ਹੀ ਉਸ ਪੁਆਇੰਟ ਤੋਂ ਪਿੱਛੇ ਰਹਿਣਾ ਚਾਹੇਗਾ। ਉਹ ਉਸ ਪੁਆਇੰਟ ਤੇ ਪਹੁੰਚਣਾ ਜ਼ਰੂਰ ਚਾਹੇਗਾ।
ਹੁਣ ਇਸ ਬਾਰੇ ਡਿਟੇਲ ਦੇਖਿਓ ਜ਼ਰਾ। ਪਹਿਲੀ ਗੱਲ ਤਾਂ ਆਪਣੇ ਕੋਲ ਤਿੰਨ ਫੈਕਟਰ ਨੇ ਜਿਨ੍ਹਾਂ ਤੇ ਗੌਰ ਕਰਨੀ ਹੈ। ਪਹਿਲੀ ਗੱਲ price of commodity. Price of commodity ਇਸ ਡਿਪੈਂਡ ਕਰਦਾ, ਠੀਕ ਹੈ, ਚੀਜ਼ ਦਾ ਰੇਟ ਕਿੰਨਾ ਹੈ। ਦੂਜਾ ਯੂਟਿਲਿਟੀ ਕਿਆ ਹੈ, ਮਾਰਜਨਲ ਯੂਟਿਲਿਟੀ ਜਾਂ ਕਹਿ ਲਓ ਟੋਟਲ ਯੂਟਿਲਿਟੀ ਕਿਆ ਹੈ ਕਮੋਡਿਟੀ ਦੀ। ਤੀਸਰਾ ਆਪਣੀ ਮਨੀ, ਉਹਦੀ ਯੂਟਿਲਿਟੀ ਕਿਆ ਹੈ। ਇਹ ਤਿੰਨਾਂ ਦੇ ਸਹਾਰੇ ਹੀ ਇਕੁਇਲਿਬ੍ਰੀਅਮ ਨਿਕਲੇਗਾ। ਹੁਣ ਅੱਗੇ ਜ਼ਰੂਰ ਦੇਖਿਓ, ਬੜੀ ਇੰਪੋਰਟੈਂਟ ਗੱਲ। ਇੱਥੇ ਮੈਂ ਇੱਕ ਇਲਸਟ੍ਰੇਸ਼ਨ ਲਈ ਹੈ, ਇੱਕ ਐਗਜ਼ਾਮਪਲ ਲਈ ਹੈ। ਮੰਨ ਕੇ ਚੱਲੋ ਮਾਰਜਨਲ ਯੂਟਿਲਿਟੀ ਆਫ ਮਨੀ 2 ਯੂਟਿਲਸ ਹੈ। 2 ਯੂਟਿਲਸ ਦਾ ਮਤਲਬ ਕੀ ਹੈ ਕਿ ਤੁਸੀਂ 1 ਰੁਪਿਆ 2 ਯੂਟਿਲਸ ਦੇ ਬਰਾਬਰ ਕੰਸੀਡਰ ਕਰ ਲਓ। 1 ਰੁਪਏ ਦਾ ਮਤਲਬ ਹੈ 2 ਯੂਟਿਲਸ। ਸੱਚ ਹਾਂ, ਤੁਹਾਨੂੰ ਪਹਿਲਾਂ ਦੱਸਣਾ ਭੁੱਲ ਗਿਆ, ਜਿਵੇਂ ਆਪਾਂ ਮੈਜਰਮੈਂਟ ਕਰਦੇ ਹੁੰਦੇ ਆ, ਲੈਂਥ ਮੈਜਰ ਕਰਨੀ ਹੈ ਤਾਂ ਮੀਟਰ 'ਚ ਕਰ ਲਓਗੇ, ਕਿਲੋਮੀਟਰ 'ਚ ਕਰ ਲਓਗੇ, weight measure ਕਰਨਾ ਕਿਲੋਗ੍ਰਾਮ 'ਚ ਕਰ ਲਓਗੇ, ਗ੍ਰਾਮ 'ਚ ਕਰ ਲਓਗੇ। ਐਵੇਂ ਹੀ ਯੂਟਿਲਿਟੀ ਨੂੰ ਮੈਜਰ ਕਰਨ ਵਾਸਤੇ ਜਿਹੜੇ ਆਪਾਂ ਨੰਬਰਸ ਯੂਜ਼ ਕਰਦੇ ਆ, ਉਹਨਾਂ ਲਈ ਵਰਡ ਯੂਜ਼ ਹੁੰਦਾ ਯੂਟਿਲਸ। 4 ਯੂਟਿਲ, 5 ਯੂਟਿਲ, 10 ਯੂਟਿਲਸ, ਯੂਟਿਲਸ, ਠੀਕ ਹੈ, ਯੂਟਿਲਸ ਵਰਡ ਯੂਜ਼ ਹੁੰਦਾ। ਤਾਂ ਮੰਨ ਕੇ ਚੱਲੋ ਵੀ 1 ਰੁਪਏ 2 ਯੂਟਿਲਸ ਦੇ ਬਰਾਬਰ ਨੇ, ਵੀ ਤੁਹਾਡਾ 1 ਰੁਪਿਆ 2 ਯੂਟਿਲਸ ਵਰਗੀ ਸੈਟੀਸਫੈਕਸ਼ਨ ਦੇ ਸਕਦਾ। ਅੱਗੇ X ਮੰਨ ਲਿਆ ਆਪਾਂ ਕਮੋਡਿਟੀ ਨੂੰ, ਤੇ ਅੱਗੇ ਮੰਨ ਲਿਆ ਕਿ ਉਸ ਕਮੋਡਿਟੀ ਦਾ ਪ੍ਰਾਈਸ 4 ਰੁਪਏ ਹੈ ਇੱਕ ਉਹਦਾ ਕਮੋਡਿਟੀ ਦਾ, ਕਮੋਡਿਟੀ ਦੇ ਇੱਕ ਯੂਨਿਟ ਦਾ ਪ੍ਰਾਈਸ 4 ਰੁਪਏ ਹੈ। ਅੱਗੇ ਹੁਣ ਦੇਖਿਓ, ਬਹੁਤ ਇੰਪੋਰਟੈਂਟ ਚੀਜ਼, ਆਹ ਟੇਬਲ ਬਣਾਉਣਾ ਹੈ, ਇਸ ਟੇਬਲ ਤੋਂ ਹੀ ਸਾਰੀ ਕਹਾਣੀ ਸਮਝ ਆਏਗੀ। ਸਭ ਤੋਂ ਪਹਿਲਾਂ ਕਾਲਮ ਰੱਖਿਆ ਹੈ ਯੂਨਿਟਸ ਦਾ, ਪਹਿਲੀ ਕਮੋਡਿਟੀ, ਦੂਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ। ਮੰਨ ਕੇ ਚਲੋ ਰੋਟੀ ਹੈ, ਪਹਿਲੀ ਰੋਟੀ, ਦੂਜੀ ਰੋਟੀ, ਤੀਜੀ ਰੋਟੀ, ਚੌਥੀ, ਪੰਜਵੀਂ, ਛੇਵੀਂ, ਠੀਕ। ਹੁਣ ਪਹਿਲੀ ਰੋਟੀ ਚੋਂ 20 ਯੂਟਿਲਸ ਦੀ ਸੈਟੀਸਫੈਕਸ਼ਨ ਮਿਲੀ, ਦੂਜੀ ਚੋਂ ਥੋੜ੍ਹੀ ਜਿਹੀ ਘੱਟ ਮਿਲੀ, 18 ਦੀ ਮਿਲੀ, ਤੀਜੀ ਚੋਂ 16 ਦੀ ਮਿਲੀ, ਚੌਥੀ ਤੋਂ ਬੜੀ ਘੱਟ ਮਿਲੀ ਕਿਉਂਕਿ ਪੇਟ ਭਰ ਗਿਆ ਸੀਗਾ, 8 ਮਿਲੀ, ਪੰਜਵੀਂ ਤੋਂ ਤਾਂ ਫਿਰ ਖਾਧੀ ਨਹੀਂ ਗਈ ਚੱਜ ਨਾਲ, ਫਿਰ ਵੀ ਕੋਈ ਧੱਕੇ ਨਾਲ ਖਵਾਵੇ ਤਾਂ ਯੂਟਿਲਿਟੀ ਤਾਂ ਮਿਲੀ ਨਹੀਂ, ਜ਼ੀਰੋ ਮਿਲੀ। ਤੇ ਫਿਰ ਵੀ ਜੇ ਕੋਈ ਧੱਕੇ ਨਾਲ ਖਵਾਵੇ ਫਿਰ ਤਾਂ ਗੱਲ ਮਾਈਨਸ ਵਗ ਗਈ, ਫਿਰ ਤਾਂ ਖਾਧਾ ਪੀਤਾ ਬਾਹਰ ਨਾ ਆ ਜਾਏ ਕਿਤੇ। ਹੁਣ ਜਿਹੜੀ ਆ ਯੂਟਿਲਿਟੀ ਹੈ, ਮੇਨ ਆਪਣਾ ਇੱਥੇ ਕੰਮ ਹੈ ਪ੍ਰਾਈਸ ਦੇ ਨਾਲ ਯੂਟਿਲਿਟੀ ਨੂੰ ਕੰਪੇਅਰ ਕਰਨਾ। ਬਸ ਆਹ ਇੱਕ ਮੇਨ ਪੁਆਇੰਟ ਹੈ, ਆਪਾਂ ਜੋ ਖਰਚਾ ਭਰ ਰਹੇ ਹਾਂ ਉਹਨੂੰ ਕੰਪੇਅਰ ਕਰਾਂਗੇ ਯੂਟਿਲਿਟੀ ਦੇ ਨਾਲ। ਹੁਣ ਪ੍ਰੋਬਲਮ ਸਿਰਫ ਇੰਨੀ ਕੁ ਹੈ, ਜਿਹੜਾ ਆਪਣਾ ਪ੍ਰਾਈਸ ਹੈ ਉਹਦੀ ਵੈਲਿਊ ਹੈਗੀ ਰੁਪਏ 'ਚ, ਮਤਲਬ ਪ੍ਰਾਈਸ ਹੁੰਦਾ ਰੁਪਏ 'ਚ, ਠੀਕ ਹੈ, ਰੁਪਏ 10 ਰੁਪਏ, 20 ਰੁਪਏ, 50 ਰੁਪਏ, ਜਾਂ ਜਿਵੇਂ ਇੱਥੇ ਲੈ ਲਿਆ ਆਪਾਂ ਨੇ 4 ਰੁਪਏ।
ਯੂਟਿਲਿਟੀ ਹੁੰਦੀ ਹੈ ਯੂਟਿਲਸ 'ਚ। ਤਾਂ ਇੱਥੇ ਤੀਜਾ ਕਾਲਮ ਆਪਣੇ ਲਈ ਮੋਸਟ ਇੰਪੋਰਟੈਂਟ ਹੈ, ਜਿਹੜਾ ਆਪਣੇ ਵਾਸਤੇ ਸਾਰੀ ਕਹਾਣੀ ਕਲੀਅਰ ਕਰੇਗਾ। ਇਹ ਤੀਜੇ ਕਾਲਮ ਦੇ ਵਿੱਚ ਆਪਾਂ ਇਸ ਯੂਟਿਲਿਟੀ ਨੂੰ ਕਨਵਰਟ ਕਰਾਂਗੇ, ਬਦਲਾਂਗੇ ਰੁਪਏ ਦੇ ਵਿੱਚ। ਮੈਂ ਤੁਹਾਨੂੰ ਕਿਹਾ ਵੀ ਪਹਿਲੀ ਰੋਟੀ ਖਾ ਕੇ 20 ਯੂਟਿਲ ਸੀ, 20 ਯੂਟਿਲ ਵਾਲਾ ਸਵਾਦ ਆਇਆ। ਇਹ 20 ਯੂਟਿਲ ਵਾਲਾ ਸਵਾਦ ਦਾ ਮਤਲਬ ਤੁਹਾਨੂੰ ਹੁਣ ਸਮਝ ਆਏਗਾ। 1 ਰੁਪਏ ਦੇ ਵਿੱਚ 2 ਯੂਟਿਲਸ ਹੁੰਦੇ ਨੇ, ਤਾਂ 20 ਯੂਟਿਲ ਦਾ ਮਤਲਬ 10 ਰੁਪਏ ਵਾਲਾ ਸਵਾਦ ਆਇਆ। ਆਪਾਂ ਨੇ ਕੀ ਕੀਤਾ? ਹਰ ਇੱਕ ਯੂਟਿਲਸ ਨੂੰ ਕਨਵਰਟ ਕੀਤਾ ਰੁਪਈਆਂ 'ਚ। ਕਿਵੇਂ ਕਰੋਗੇ ਜੀ? ਤੁਸੀਂ ਆਪ ਦੇਖੋ, ਯੂਟਿਲਸ ਨੂੰ ਕਨਵਰਟ ਕਰਨਾ ਹੈ, ਰੁਪਏ 'ਚ ਕਰਨਾ ਹੈ, ਤਾਂ ਦੋ ਇਧਰ ਮਲਟੀਪਲਾਈ ਹੋ ਰਿਹਾ, ਇਧਰ ਆ ਕੇ ਡਿਵਾਈਡ ਹੋ ਜਾਊਗਾ, ਐਵੇਂ ਸਮਝ ਲਓ। ਤਾਂ ਆਪਾਂ ਨੇ ਹਰ ਇੱਕ ਯੂਟਿਲਸ ਨੂੰ ਦੋ ਨਾਲ ਡਿਵਾਈਡ ਕੀਤਾ, ਤਾਂ ਪਤਾ ਲੱਗਿਆ ਕਿ ਪਹਿਲੀ ਰੋਟੀ ਖਾ ਕੇ 10 ਰੁਪਏ ਵਾਲਾ ਸਵਾਦ ਆਉਂਦਾ, ਦੂਜੀ ਰੋਟੀ ਖਾ ਕੇ 9 ਰੁਪਏ ਵਾਲਾ ਸਵਾਦ ਆਉਂਦਾ, ਤੀਜੀ ਰੋਟੀ ਤੇ 8 ਰੁਪਏ ਵਾਲਾ ਸਵਾਦ ਆਉਂਦਾ, ਚੌਥੀ ਰੋਟੀ ਤੇ 4 ਰੁਪਏ ਵਾਲਾ, ਪੰਜਵੀਂ ਤੇ 0 ਵਾਲਾ ਤੇ ਛੇਵੀਂ ਤੇ ਮਾਈਨਸ 'ਚ ਸਵਾਦ ਆਉਂਦਾ। ਠੀਕ, ਹੁਣ ਆਹ ਸਾਰਾ ਤੁਹਾਨੂੰ ਦਿਖ ਗਿਆ ਵੀ ਭਾਈ 10 ਰੁਪਏ, 9 ਰੁਪਏ, 8 ਰੁਪਏ, 4 ਰੁਪਏ, ਸਵਾਦ ਘਟਦਾ ਜਾ ਰਿਹਾ, ਸੈਟੀਸਫੈਕਸ਼ਨ ਘਟਦੀ ਜਾ ਰਹੀ ਹੈ। ਇਹਨੂੰ ਕੰਪੇਅਰ ਕਰਨਾ ਪ੍ਰਾਈਸ ਨਾਲ। ਸੋਚ ਕੇ ਦੇਖੋ ਕਿਸ ਪੁਆਇੰਟ ਤੱਕ ਆ ਮਤਲਬ ਜਿਹੜਾ ਕੰਜ਼ਿਊਮਰ ਹੈ ਉਹ ਪਰਚੇਜ਼ ਜ਼ਰੂਰ ਕਰੇਗਾ। ਪਹਿਲਾਂ ਦੇਖੋ, 4 ਰੁਪਏ ਲਾਏ, 10 ਰੁਪਏ ਵਾਲਾ ਸਵਾਦ ਆਇਆ, ਉਹ ਜ਼ਰੂਰ ਖਰੀਦੂ। 4 ਰੁਪਏ ਲਾਏ, 9 ਰੁਪਏ ਵਾਲਾ ਸਵਾਦ ਆਇਆ, ਫਿਰ ਖਰੀਦੂ। 4 ਰੁਪਏ ਲਾਏ, 8 ਰੁਪਏ ਵਾਲਾ ਸਵਾਦ ਆਇਆ, ਫਿਰ ਵੀ ਖਰੀਦੂਗਾ। 4 ਰੁਪਏ ਲਾਏ, 4 ਰੁਪਏ ਵਾਲਾ ਸਵਾਦ ਆਇਆ, ਖਰੀਦੂਗਾ, ਜ਼ਰੂਰ ਖਰੀਦੂਗਾ। ਹੁਣ ਦੇਖੋ, 4 ਰੁਪਏ ਲਾਏ, 0 ਰੁਪਏ ਵਾਲਾ ਸਵਾਦ ਆਇਆ, ਤੁਹਾਨੂੰ ਲੱਗਦਾ ਖਰੀਦੂਗਾ ਕੰਜ਼ਿਊਮਰ? ਜਦੋਂ ਉਹਨੂੰ ਦਿਖ ਰਿਹਾ ਵੀ ਮੈਂ 4 ਰੁਪਏ ਖਰਚ ਕਰ ਰਿਹਾ ਪਰ ਮੈਨੂੰ ਸਵਾਦ 0 ਰੁਪਏ ਵਾਲਾ ਆ ਰਿਹਾ, ਤਾਂ ਉਹਦੇ ਵਾਸਤੇ ਬਸ ਇੱਥੋਂ ਅੱਗੇ ਜਾਣਾ ਮੁਸ਼ਕਿਲ ਹੈ। ਉਹ ਇਸ ਤੋਂ ਅੱਗੇ ਨਹੀਂ ਜਾਏਗਾ, ਬਿਲਕੁਲ ਵੀ ਨਹੀਂ ਜਾਏਗਾ। ਉਹਦੇ ਵਾਸਤੇ ਜਿਹੜੀ ਬੈਸਟ ਸਟੇਜ ਹੋਏਗੀ ਉਹ ਹੈ ਆਹ ਵਾਲੀ, ਠੀਕ ਹੈ, ਜਿੱਥੇ ਉਹਨੇ 4 ਰੋਟੀਆਂ ਖਾਧੀਆਂ ਨੇ, 4 ਯੂਨਿਟਸ ਕਮੋਡਿਟੀ ਦੇ ਕੰਜ਼ਿਊਮ ਕੀਤੇ ਨੇ। 4 ਯੂਨਿਟ ਤੱਕ ਕੰਜ਼ਿਊਮ ਕਰਨਾ ਉਹਦੇ ਲਈ ਬੈਸਟ ਸਿਚੁਏਸ਼ਨ ਹੈ, ਉਹਦੇ ਲਈ ਮੈਕਸਿਮਮ ਸੈਟੀਸਫੈਕਸ਼ਨ ਵਾਲੀ ਸਿਚੁਏਸ਼ਨ ਹੈ। ਠੀਕ, ਹੁਣ ਇਹਦੇ ਬਾਰੇ ਨਾ ਇੱਕ ਕੁਐਸਚਨ ਵੀ ਆਉਂਦਾ ਹੁੰਦਾ ਤੇ ਇਹਦੀ ਐਕਸਪਲੇਨੇਸ਼ਨ ਆਪਾਂ ਕਹਿ ਦਈਏ ਬਸ ਇਸ ਤਰੀਕੇ ਨਾਲ ਆਪਾਂ ਸ਼ੋਅ ਕਰ ਸਕਦੇ ਹਾਂ। ਆਪਾਂ ਐਕਸਪਲੇਨੇਸ਼ਨ ਨੂੰ ਦਿਖਾਉਣ ਦੇ ਲਈ ਪਹਿਲਾਂ ਆ ਲਿਖਾਂਗੇ ਵੀ ਆਹ ਕੀ ਫੈਕਟਰਸ ਨੇ, ਫਿਰ ਆਪਾਂ ਆਪਣੇ ਵੱਲੋਂ ਇੱਕ ਐਗਜ਼ਾਮਪਲ ਲੈ ਲਾਂਗੇ। ਮੈਂ ਇੱਥੇ 1 ਰੁਪਏ ਨੂੰ 2 ਯੂਟਿਲ ਦੇ ਬਰਾਬਰ ਲਿਆ, ਤੁਸੀਂ ਵੱਧ ਵੀ ਲੈ ਸਕਦੇ ਹੋ, ਘੱਟ ਵੀ ਲੈ ਸਕਦੇ ਹੋ, ਤੁਹਾਡੀ ਇੱਛਾ ਹੈ। ਠੀਕ, ਮੇਨ ਪੁਆਇੰਟ ਬਸ ਆਪਣਾ ਇਹੀ ਹੈ ਕਿ MU ਆਪਾਂ ਘਟਦੀ ਦਿਖਾਣੀ ਹੈ, ਫਿਰ ਉਹਨੂੰ ਆਪਾਂ ਰੁਪਏ ਨਾਲ ਕਨਵਰਟ ਕਰਾਂਗੇ, ਫਿਰ ਉਸ ਨੂੰ ਆਪਾਂ ਪ੍ਰਾਈਸ ਨਾਲ ਕੰਪੇਅਰ ਕਰਾਂਗੇ।
ਜਿੱਥੇ ਆਇਆ ਪ੍ਰਾਈਸ ਬਰਾਬਰ, ਉੱਥੇ ਆਪਾਂ ਕਹਾਂਗੇ ਕਿ ਇੱਥੇ ਮੈਕਸਿਮਮ ਯੂਟਿਲਿਟੀ ਮਿਲ ਰਹੀ ਹੈ। ਆ ਚੌਥੀ ਇੱਕ ਰੋਟੀ ਤੇ, ਚੌਥੇ ਯੂਨਿਟ ਆਫ ਕਮੋਡਿਟੀ ਤੇ ਉਸ ਨੂੰ ਮੈਕਸਿਮਮ ਸੈਟੀਸਫੈਕਸ਼ਨ ਮਿਲ ਰਹੀ ਹੈ। ਠੀਕ ਹੈ, ਇੱਥੇ ਉਹਦਾ ਇਕੁਇਲਿਬ੍ਰੀਅਮ ਹੈ ਕੰਜ਼ਿਊਮਰ ਦਾ। ਓਕੇ, ਹੁਣ ਇਹਦਾ ਕੁਐਸਚਨ ਇੱਕ ਇਦਾਂ ਵੀ ਆਉਂਦਾ, how many units of X the consumer will purchase to be in a state of equilibrium? Question mark. ਤੁਹਾਨੂੰ ਕਿੰਨੇ ਯੂਨਿਟ ਖਰੀਦਣੇ ਚਾਹੀਦੇ ਨੇ? ਇਹਦਾ ਆਨਸਰ ਹੈ 4 ਯੂਨਿਟਸ ਆਫ ਕਮੋਡਿਟੀ। 4 ਯੂਨਿਟ ਖਰੀਦੇਗਾ ਤਾਂ ਉਸ ਨੂੰ ਇਕੁਇਲਿਬ੍ਰੀਅਮ ਦਾ ਅਹਿਸਾਸ ਹੋਏਗਾ। ਠੀਕ ਹੈ ਜੀ। ਇੱਕ ਛੋਟਾ ਜਿਹਾ ਪੁਆਇੰਟ ਹੋਰ ਹੈ, ਜਿਵੇਂ ਉਹ ਹੈ ਇਹਦਾ ਫਿਗਰ ਡਾਇਗਰਾਮ ਬਣਾਉਣੀ। ਦੇਖਿਓ ਜ਼ਰਾ, ਇੱਕ ਛੋਟੀ ਚੀਜ਼ ਬਸ ਮੈਂ ਤੁਹਾਨੂੰ ਹੋਰ ਦਿਖਾਣੀ ਸੀ, ਉਹ ਸੀਗਾ ਗ੍ਰਾਫ। ਇਹਦਾ ਗ੍ਰਾਫ ਦੇਖੋ, ਬੜਾ ਸਿੰਪਲ ਬਣੇਗਾ। ਮੇਨ ਪੁਆਇੰਟ ਸਮਝੋ, ਆਪਾਂ ਨੇ ਗ੍ਰਾਫ ਦੇ ਵਿੱਚ ਤਿੰਨ ਚੀਜ਼ਾਂ ਸ਼ੋਅ ਕਰਨੀਆਂ ਨੇ। ਇੱਕ ਆਪਣੀ X, ਠੀਕ ਹੈ, ਜਿਹੜੀ ਆਪਾਂ ਕੰਜ਼ਿਊਮ ਕਰ ਰਹੇ ਹਾਂ ਕਮੋਡਿਟੀ। ਦੂਸਰਾ MU in terms of rupee ਲਾ ਲਓ, ਠੀਕ ਹੈ। ਤੀਸਰਾ ਪ੍ਰਾਈਸ। ਇਹ ਤਿੰਨ ਚੀਜ਼ਾਂ ਨੂੰ ਆਪਾਂ ਇੱਥੇ ਸ਼ੋਅ ਕਰਾਂਗੇ। MU ਤੇ ਪ੍ਰਾਈਸ ਮੈਂ ਲੈਫਟ ਸਾਈਡ ਤੇ ਰੱਖੇ ਨੇ, ਕੰਜ਼ੰਪਸ਼ਨ ਮੈਂ ਨੀਚੇ ਰੱਖੀ ਹੈ। MU ਦਾ ਗ੍ਰਾਫ ਤੁਹਾਨੂੰ ਪਤਾ ਹੈ ਹੁਣ ਕਿਵੇਂ ਬਣੇਗਾ। MU ਘਟਦੀ ਜਾ ਰਹੀ ਹੈ ਤਾਂ ਉਹ ਫਿਰ ਨੀਚੇ ਨੂੰ ਐ ਗਿਰੇਗੀ, ਪਰ ਪ੍ਰਾਈਸ ਦੇਖੋ ਬਿਲਕੁਲ ਕਨਸਟੈਂਟ ਹੈ, ਸੇਮ ਪ੍ਰਾਈਸ ਹੈ। ਤਾਂ ਤੁਸੀਂ ਦੇਖੋ, ਇੱਥੇ ਸੇਮ ਪ੍ਰਾਈਸ ਹੋਣ ਕਰਕੇ ਲਾਈਨ ਬਿਲਕੁਲ ਪੈਰਲਲ ਲੱਗੇਗੀ। 1 ਕੰਜ਼ਿਊਮ ਕਰੋ ਤਾਂ ਵੀ 4 ਰੁਪਏ, 2 ਕੰਜ਼ਿਊਮ ਕਰੋ ਤਾਂ ਵੀ 4 ਰੁਪਏ, 3 ਕਮੋਡਿਟੀ ਕੰਜ਼ਿਊਮ ਕਰੋ ਤਾਂ ਵੀ 4 ਰੁਪਏ, 4 ਕਰੋ, 4 4 4। ਠੀਕ, ਇਸ ਕਰਕੇ ਪ੍ਰਾਈਸ ਲਾਈਨ ਬਿਲਕੁਲ ਸਿੱਧੀ ਬਣੇਗੀ। ਜਿੱਥੇ ਇਹ ਦੋਨੋਂ ਟਕਰਾਉਣਗੀਆਂ, ਜਿੱਥੇ ਇੰਟਰਸੈਕਸ਼ਨ ਹੋਏਗਾ, that is the point of consumers equilibrium। ਠੀਕ, ਬਸ ਇੱਕ ਲਾਸਟ ਟੌਪਿਕ ਹੈ ਜਿਹਦੇ ਵਿੱਚ ਆਪਾਂ ਗੱਲ ਕਰਾਂਗੇ consumers equilibrium in two commodities case। ਜਦੋਂ ਇੱਕ ਨਹੀਂ ਦੋ ਕਮੋਡਿਟੀਜ਼ ਹੋਣਗੀਆਂ ਤਾਂ ਫਿਰ ਇਕੁਇਲਿਬ੍ਰੀਅਮ ਕਿਵੇਂ ਆਏਗਾ? ਪਹਿਲਾਂ ਤਾਂ ਮੈਂ ਮਾਰਕਰ ਚੁੱਕ ਲਵਾਂ। ਤਾਂ ਦੇਖੋ, ਸਭ ਤੋਂ ਪਹਿਲਾਂ ਦੋ ਕਮੋਡਿਟੀ ਨੂੰ ਸਮਝਾਉਣ ਵਾਸਤੇ ਉਹ ਇੱਕ ਕਮੋਡਿਟੀ ਵਾਲਾ ਕੇਸ ਦੁਬਾਰਾ ਸਮਝਣਾ ਪਏਗਾ ਇੱਕ ਦੂਸਰੇ ਤਰੀਕੇ ਦੇ ਨਾਲ। ਜ਼ਰਾ ਦੇਖਿਓ ਇਹ ਕਿਵੇਂ ਹੋਏਗਾ ਜੀ। ਦੇਖਿਓ ਜ਼ਰਾ, ਆਪਾਂ ਨੇ ਬੇਸਿਕਲੀ ਕੀਤਾ ਕੀ ਸੀਗਾ? ਆਪਾਂ ਕੀਤਾ ਇਹ ਸੀ ਕਿ ਆਪਾਂ marginal utility in terms of rupee ਨੂੰ ਕੰਪੇਅਰ ਕੀਤਾ ਪ੍ਰਾਈਸ ਦੇ ਨਾਲ। ਮਾਰਜਨਲ ਯੂਟਿਲਿਟੀ ਆਫ ਜਿਹੜਾ ਸੀਗਾ ਕਮੋਡਿਟੀ, ਰੁਪੀ ਦੇ ਵਿੱਚ ਕੱਢਿਆ ਕਿਵੇਂ ਸੀਗਾ? ਆਪਾਂ ਕੱਢਿਆ ਸੀ MUX divide by MUM ਕਰਕੇ।
ਐਵੇਂ ਕੱਢੀ ਸੀ। ਜਿਵੇਂ ਉੱਥੇ ਵੈਲਿਊ ਸੀਗੀ 20, ਆਪਾਂ 2 ਨਾਲ ਡਿਵਾਈਡ ਕੀਤਾ। ਵੈਲਿਊ ਸੀਗੀ I think 16, 2 ਨਾਲ ਡਿਵਾਈਡ ਕੀਤਾ। ਐਵੇਂ 2 ਨਾਲ ਡਿਵਾਈਡ ਕਰਕੇ ਕੱਢਿਆ ਸੀ ਆਪਾਂ ਨੇ। ਫਿਰ ਆਪਾਂ ਕੰਪੇਅਰ ਕੀਤਾ ਉਹਨੂੰ PX ਨਾਲ। ਜਿੱਥੇ ਆਏ ਦੋਨੋਂ ਬਰਾਬਰ, ਅਬ ਕਿੱਥੇ ਬਰਾਬਰ ਆਏ ਸੀਗੇ? 4 4 ਆਏ ਸੀ ਜਿੱਥੇ, ਉੱਥੇ ਆਇਆ ਸੀ ਆਪਣਾ ਕੰਜ਼ਿਊਮਰ ਦਾ ਇਕੁਇਲਿਬ੍ਰੀਅਮ। ਅਗਲਾ ਪੁਆਇੰਟ ਜਿਹੜਾ ਮੇਨ, ਉਹ ਦੇਖਿਓ। ਇਸ ਨੂੰ ਆਪਾਂ ਇਦਾਂ ਵੀ ਲਿਖ ਸਕਦੇ ਹਾਂ। ਕਿਵੇਂ? ਮੈਂ ਕੀਤਾ ਕਿ PX ਨੂੰ ਇੱਧਰ ਲਿਖਤਾ, MUM ਨੂੰ ਇੱਧਰ ਲਿਖਤਾ। ਕ੍ਰੋਸ ਮਲਟੀਪਲਾਈ ਕਰ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ। ਤਾਂ ਆਪਣੇ ਕੋਲ ਮੇਨਲੀ ਆਹ ਫਾਰਮੂਲਾ ਹੈ ਜੋ ਯੂਜ਼ ਹੋਏਗਾ, ਬਹੁਤ ਬਹੁਤ ਇੰਪੋਰਟੈਂਟ ਐਲਜਬਰਿਕ ਐਕਸਪ੍ਰੈਸ਼ਨ ਦੇ ਵਿੱਚ। ਪਹਿਲੇ ਵਾਲਾ ਆਪਾਂ ਟੈਬੂਲਰ ਕੀਤਾ ਹੈ, ਇਹ ਐਲਜਬਰਿਕ ਹੋ ਗਿਆ, ਠੀਕ ਹੈ ਜੀ, ਇਕੁਏਸ਼ਨ ਬਣਾ ਕੇ। ਆਹ ਫਾਰਮੂਲਾ ਬਹੁਤ ਇੰਪੋਰਟੈਂਟ ਹੈ। ਕਿਉਂ? ਕਿਉਂਕਿ ਮੇਨ ਇਹਦੇ ਨਾਲ ਹੀ ਟੂ ਕਮੋਡਿਟੀਜ਼ ਦਾ ਕੇਸ ਸੋਲਵ ਹੋਏਗਾ। ਕਿਵੇਂ? ਦੇਖੋ, ਹੁਣ ਦੋ ਕਮੋਡਿਟੀ ਆਪਾਂ ਗੱਲ ਕਰ ਰਹੇ ਹਾਂ, ਇੱਕ ਨੂੰ ਆਪਾਂ x ਮੰਨ ਲਿਆ, ਦੂਜੇ ਨੂੰ y ਲੈ ਲਿਆ। ਇਕੁਇਲਿਬ੍ਰੀਅਮ ਕਿੱਥੇ ਆਏਗਾ? MUX upon PX is equal to MUM। Same ਇਹੀ ਚੀਜ਼ ਮੈਂ ਉਠਾ ਕੇ ਇੱਥੇ ਲਿਖ ਦਿੱਤੀ, ਠੀਕ। ਹੁਣ y ਵਾਸਤੇ ਵੀ ਸੇਮ ਟੂ ਸੇਮ ਬਣਾ ਲਓ ਇਕੁਏਸ਼ਨ, MUY divide by PY। ਉਹਦਾ ਪ੍ਰਾਈਸ y ਦਾ ਅਲੱਗ ਹੋਏਗਾ, ਉਹਦੀ ਯੂਟਿਲਿਟੀ ਵੀ ਅਲੱਗ ਹੋਏਗੀ। ਕੰਪੇਅਰ ਆਪਾਂ ਆਪਣੀ ਪੈਸੇ ਨਾਲ ਕਰ ਰਹੇ ਹਾਂ, MUM ਦੇ ਨਾਲ ਕਰ ਰਹੇ ਹਾਂ, ਠੀਕ। ਹੁਣ ਦੋਹਾਂ ਦਾ ਇਕੁਇਲਿਬ੍ਰੀਅਮ, ਇਹਦਾ ਅਲੱਗ-ਅਲੱਗ ਕਰਤਾ ਮੈਂ ਇੱਥੇ, ਦੋਹਾਂ ਦਾ ਇਕੱਠਾ ਕਿਵੇਂ ਦੇਖੋਗੇ? ਤੁਹਾਨੂੰ ਕੁਝ ਕਾਮਨ ਨਜ਼ਰ ਆ ਰਿਹਾ? ਦੋਹਾਂ 'ਚ MUM common ਹੈ। ਸੋਚ ਕੇ ਦੇਖੋ, ਅਗਰ ਦੋਨੋਂ MUM ਦੇ ਇਕੁਅਲ ਨੇ ਤਾਂ ਇੱਥੇ ਆਪਾਂ ਕਹਾਂਗੇ ਇਕੁਇਲਿਬ੍ਰੀਅਮ ਉਦੋਂ ਵੀ ਆ ਸਕਦਾ ਹੈ ਜਦੋਂ MUX upon PX marginal utility commodity ਦੀ ਡਿਵਾਈਡ ਕਰੀਏ PX ਨਾਲ ਤੇ ਉਹ ਇਕੁਅਲ ਹੋਵੇ marginal utility of Y commodity divide ਕਰਕੇ PY ਦੇ ਨਾਲ। ਜਦੋਂ ਇਹ ਦੋਨੋਂ ਇਕੁਅਲ ਆਉਣਗੇ ਤਾਂ ਕੰਜ਼ਿਊਮਰ ਦਾ ਇਕੁਇਲਿਬ੍ਰੀਅਮ ਆ ਜਾਏਗਾ ਦੋ ਕਮੋਡਿਟੀਜ਼ ਦੇ ਕੇਸ 'ਚ। ਹਾਂ, ਮੈਂ ਇੱਕ ਹੋਰ ਅਜੀਬ ਜੀ ਗੱਲ ਦੱਸ ਦਵਾਂ, ਫਿਗਰ ਇਹਦੀ ਵੀ ਬਣਾ ਸਕਦੇ ਹਾਂ ਆਪਾਂ, ਥੋੜੀ ਜਿਹੀ ਅਜੀਬ ਬਣੇਗੀ ਪਰ ਬਣੇਗੀ ਘੈਂਟ। ਕਿਵੇਂ? ਉਹਦੇ ਵਿੱਚ ਆਪਾਂ ਕੀ ਕਰਦੇ ਹੁੰਦੇ ਆ? ਦੇਖੋ, ਜਿਹੜੀ MU ਹੈ, X ਇੱਧਰ ਲੈ ਲਈ, ਨੀਚੇ ਆਪਾਂ ਰੱਖ ਲਿਆ ਕੰਜ਼ੰਪਸ਼ਨ, ਠੀਕ। ਇੱਥੇ ਆਪਾਂ ਇੱਕ ਨਵੀਂ ਚੀਜ਼ ਬਸ ਇਹ ਕਰਦੇ ਆ, ਦੂਜੇ ਪਾਸੇ ਆਪਾਂ ਲੈ ਲੈਂਦੇ ਆ MUY। ਇੱਕ ਪਾਸੋਂ ਇੱਥੋਂ ਐਵੇਂ MU X ਗਿਰ ਰਹੀ, ਉਧਰਲੇ ਪਾਸੋਂ MUY ਗਿਰ ਰਹੀ। ਜਿੱਥੇ ਦੋਨੇ ਕੱਟਣਗੀਆਂ ਉੱਥੇ ਆ ਗਿਆ ਇਕੁਇਲਿਬ੍ਰੀਅਮ ਆਪਣਾ, ਠੀਕ। MUY ਨੂੰ ਆਪਾਂ ਇਧਰੋਂ ਦਿਖਾਤਾ, MUX ਨੂੰ ਇਧਰੋਂ ਦਿਖਾਤਾ, ਜਿੱਥੇ ਕੱਟ ਗਏ ਆ ਗਿਆ ਇਕੁਇਲਿਬ੍ਰੀਅਮ। ਬਸ ਇੰਨਾ ਕੰਮ ਹੈ। ਇਹਨੂੰ ਜੇ ਪੇਪਰ 'ਚ ਕੁਐਸਚਨ ਆ ਗਿਆ ਤਾਂ ਪ੍ਰੋਪਰਲੀ ਐਕਸਪਲੇਨ ਕਰਨਾ ਜਿਵੇਂ ਮੈਂ ਸਮਝਾਇਆ ਹੈ। ਤੇ ਸਭ ਤੋਂ ਵਧੀਆ ਤਰੀਕਾ ਇੱਕ ਹੋਰ ਦੱਸਾਂ, ਕਈ ਵਾਰ ਐਕਸਪਲੇਨੇਸ਼ਨ ਦੇ ਵਿੱਚ ਨਾ ਵਰਡ ਨਹੀਂ ਮਿਲਦੇ। ਕਈ ਵਾਰ ਬੱਚੇ ਕਹਿੰਦੇ, ਹਾਏ, ਦੋ ਲਾਈਨਾਂ, ਚਾਰ ਲਾਈਨਾਂ, ਬਸ ਇਸ ਤੋਂ ਜ਼ਿਆਦਾ ਐਕਸਪਲੇਨ ਹੀ ਨਹੀਂ ਹੋ ਰਿਹਾ। ਤਾਂ ਤਰੀਕਾ ਇਹ ਹੈ ਕਿ ਐਗਜ਼ਾਮਪਲ ਚਾੜ ਦੋ ਵਿੱਚ, ਫਿਗਰਸ ਲੈ ਲਓ, ਹੋਰ ਕੀ ਹੈ, ਨੰਬਰਸ ਸ਼ੋ ਕਰ ਦੋ, ਡਿਵਾਈਡ ਡਿਵੂਡ ਕਰਕੇ ਦਿਖਾ ਦਿਓ। ਬੈਸਟ ਵੇ ਹੈ, ਐਗਜ਼ਾਮਪਲ ਸ਼ੋ ਕਰ ਦੋ।
ਸ਼ਾਂਤੀ ਮਿਲ ਜਾਏਗੀ, ਤੁਹਾਡਾ ਕੁਐਸਚਨ ਦਾ ਆਨਸਰ ਵੱਡਾ ਵੱਡਾ ਨਜ਼ਰ ਆ ਜਾਏਗਾ। ਠੀਕ ਹੈ ਜੀ, ਇਸ ਟੌਪਿਕ ਦੇ ਵਿੱਚ ਬਸ ਇੰਨਾ ਕੁ ਹੀ ਸੀਗਾ ਤੇ ਆਪਾਂ ਹੁਣ ਮਿਲਦੇ ਹਾਂ ਜਲਦੀ ਹੀ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।